ਸਿੰਘ ਸਾਹਿਬ ਕਹਿੰਦੇ ਬੈਗ ਲੈ ਕੇ ਆਏ ਭਰ ਕੇ, ਭਗਵਾਨ ਬਾਹਰ ਆ ਕੇ ਕਿਸੇ ਨਾਲ ਗੱਲਬਾਤ ਕਰ ਰਹੇ ਸੀ, ਬੈਗ ਬੈਗ ਆਏ ਤੁਹਾਨੂੰ ਬੈਗ ਵਿੱਚ ਕੀ?
ਨਹੀਂ, ਮੈਨੂੰ ਨਹੀਂ ਕੁਛ ਵੀ ਦਿਖਾਇਆ। ਹਾਂ, ਲੈ ਕੇ ਆਏ ਨੇ ਉਹ ਸਾਡੇ ਜਿਹੜੇ ਇੰਚਾਰਜ ਨੇ ਬਗੀਚਾ ਸਿੰਘ ਜੀ ਸਕੱਤਰੇਤ ਦੇ, ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ। ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗੈਜਟ ਆ, ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ 'ਚ ਆ ਰਿਹਾ, ਕਿੱਥੇ ਕਿੱਥੇ ਆ ਰਿਹਾ, ਕਿੱਥੇ ਖਰਚ ਹੋ ਰਿਹਾ, ਕੁੱਲ ਜੋੜ ਕਿੰਨਾ, ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ, ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ, ਤੁਸੀਂ ਤੁਸੀਂ ਵੀ ਪੜ੍ਹ ਲਓ, ਆਪਣੇ ਬੰਦਿਆਂ ਨੂੰ ਵੀ ਦਿਓ। ਵੀ ਦੂਜਾ ਮੈਂ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ, ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜ੍ਹਿਓ। ਬਾਕੀ ਅਕਾਲ ਤਖਤ ਸਾਹਿਬ ਨਿਰਵੈਰ ਆ, ਸਾਰਿਆਂ ਨੂੰ ਗਲੇ ਲਾਉਂਦਾ ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਏ ਵੀ ਮੈਂ ਅੱਗੇ ਤੋਂ ਗੁਰੂ ਕੀ ਗੋਲਕ, ਸਿੱਖ ਸਿਧਾਂਤ, ਪਰੰਪਰਾ, ਰਵਾਇਤ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ ਨਹੀਂ ਕਰਾਂਗੇ।
ਸਿੰਘ ਸਾਹਿਬ, ਇੱਕ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਨਾਲ?
ਹਾਂਜੀ, ਹੋਈ। ਉਹਦੇ ਵਿੱਚ ਮੈਂ ਉਹਨਾਂ ਨੂੰ ਆਖਿਆ ਸੀ ਵੀ ਕਈ ਕੰਮਾਂ 'ਚ ਤੁਸੀਂ ਕਾਹਲੀ ਕਰ ਜਾਂਦੇ ਹੋ, ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ, ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ। ਬਹੁਤ ਸਾਰੇ ਸਰੂਪ ਉਹ ਵੀ ਆ ਜਿਹੜੇ ਭਾਈ ਚਤਰ ਸਿੰਘ, ਜੀਵਨ ਸਿੰਘ ਛਪਦੇ ਰਹੇ, ਸਾਡੀ ਦਮਦਮੀ ਟਕਸਾਲ ਤੋਂ ਵੀ ਛਪਦੇ ਰਹੇ, ਕੁਛ ਹੋਰ ਵੀ ਪ੍ਰੈਸਾਂ, ਉੱਥੇ ਵੀ ਉਹ ਬਹੁਤ ਸਾਰੇ ਸਰੂਪ ਆ। ਫਿਰ ਬਹੁਤ ਸਾਰੇ ਪਿੰਡਾਂ 'ਚ ਤੁਸੀਂ ਸਾਰੇ ਥਾਵਾਂ 'ਤੇ ਚੱਲ ਜਾਓ, ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ 'ਚ, ਔਰ ਕਈਆਂ ਨੇ ਰਸੀਦਾਂ ਨਹੀਂ ਸਾਂਭੀਆਂ ਹੁੰਦੀਆਂ, ਨੰਬਰ ਲੱਗੇ ਹੁੰਦੇ ਆ, ਪਰ ਜਿਹਦੀ ਰਸੀਦ ਨਹੀਂ ਹੈਗੀ ਇਹਦਾ ਮਤਲਬ ਇਹ ਨਹੀਂ ਵੀ ਉਹ ਅਣਅਧਿਕਾਰਤ ਆ, ਉਹ ਗੁਰਦੁਆਰਾ ਸਾਹਿਬ 'ਚ ਆ ਤੇ ਗੁਰਦੁਆਰਾ ਸਾਹਿਬ 'ਚ ਸੱਚੇ ਪਾਤਸ਼ਾਹ ਦਾ ਹੀ ਸਰੂਪ ਹੋਊਗਾ ਨਾ। ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਰਮ ਦਾ ਮਸਲਾ ਨਾ। ਫਿਰ ਮੈਂ ਪ੍ਰੈਸ ਦੇ ਰਾਹੀਂ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ, ਸਰੂਪ ਬਰਾਮਦ ਹੋ ਗਏ, ਬਹੁਤ ਸਾਨੂੰ ਇਹ ਸ਼ਬਦ ਚੁਭਦਾ ਵਾ, ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ। ਹਾਂ, ਗੁਰਦੁਆਰੇ ਸਰੂਪ ਹੀ ਹੋਣੇ ਆ ਮਹਾਰਾਜ ਦੇ। ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ, ਸ਼ਾਇਦ ਤੁਹਾਡੇ ਨਾਲ ਬਾਹਰ ਵੀ ਕੀਤੀ, ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ, ਅਸੀਂ ਰਾਬਤਾ ਕਰ ਲਿਆ ਕਰਾਂਗੇ, ਸਾਨੂੰ ਨਹੀਂ ਪਤਾ। ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਗੁਰਦੁਆਰਾ ਸਾਹਿਬ 'ਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਆ, ਔਰ ਜਿਹੜੀਆਂ ਇੱਦਾਂ ਦੀਆਂ ਖਬਰਾਂ ਚੱਲਦੀਆਂ ਵਾ, ਕਈ ਰਿਕਵਰ ਕੀਤੇ, ਬਰਾਮਦਗੀ ਕੀਤੀ, ਇਹ ਸ਼ਬਦ ਗਲਤ ਆ। ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ 'ਚ ਬਿਰਾਜਮਾਨ ਹੁੰਦੇ ਆ, ਅਸੀਂ ਸਾਡੀ ਜਾਗਤ ਜੋਤ ਗੁਰੂ ਆ, ਤਾਂ ਪ੍ਰੈਸ ਨੂੰ ਵੀ ਇੱਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ। ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਉਹ ਜਿਹੜੀਆਂ ਪ੍ਰੇਮ ਵਾਲੀਆਂ ਰੂਹਾਂ ਵਾਂ, ਗੁਰੂ ਨਾਨਕ ਨਾਮ ਲੇਵਾ, ਉਹਨਾਂ ਨੂੰ ਦਿਲ ਦੁਖਦੇ ਆ। ਔਰ ਇਹਦੇ ਤੇ ਬੜੀ ਵੈਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ, ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮਰਿਆਦਾ ਵਾ। ਬੇਮਰਿਆਦਾ ਸ਼ਬਦ ਜਿਹੜੇ ਉਹ ਚੁੱਭਦੇ ਆ। ਔਰ ਕਈ ਵਾਰੀ ਬੰਦੇ ਬੋਲਦੇ ਬੋਲਦੇ ਜਿਹੜੀਆਂ ਤਸ਼ਬੀਹਾਂ ਦੇਈ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ। ਔਰ ਮਾਫ ਕਰਿਓ, ਬਹੁਤੇ ਪੜ੍ਹਦੇ ਨਹੀਂ ਆ, ਸਿੱਖ ਧਰਮ ਦੀ ਸਮਝ ਨਹੀਂ ਆ, ਸਿਧਾਂਤਾਂ ਦੀ ਸਮਝ ਨਹੀਂ ਆ। ਉਹ ਇਹ ਗੱਲ ਹੋਈ ਆ ਉਹਨਾਂ ਨਾਲ।